ਮੈਂ ਬਾਲ ਕੇ ਦਿਖਾਉਂ।
ਗੱਲਾਂ ਤਾਂ ਦੇਖ ਕਿਹੜੀਆਂ ਕਰਦੇ, ਕੋਈ ਗੱਲ ਨਹੀਂ, ਫਿਰ ਮੈਂ ਵੀ ਇੱਥੇ ਆ।
ਹਾਂ, ਚੱਲ ਮੈਂ ਵੀ ਫਿਰ ਇੱਥੇ ਆ, ਤੇਰੇ ਨਾ ਬੱਟਾਂ ਪਵਾਉਂ, ਦਸ ਕਿੱਲੇ ਦੋਨੇ ਮੁੰਡੇ ਦਾ ਅੱਡ ਕਰਕੇ ਦਿਖਾਉਂ ਤੈਨੂੰ।
ਹਾਂ, ਆਪਦਾ ਤੇਰੇ ਤੇ ਵੀ ਆਊਗਾ।
ਹਾਂ ਹਾਂ, ਮੇਰੇ ਤੇ ਤਾਂ ਹੈਗੇ ਹੀ ਐ, ਮੇਰੇ ਤੇ ਤਾਂ ਹੈਗੇ ਆ, ਚਾਲਾਂ ਕਰਦੀ ਐ।
ਹੂੰ, ਗੱਲਾਂ ਤਾਂ ਦੇਖ ਲੈ ਕਿਵੇਂ ਕਰਦੀ ਆ ਨੱਕ ਚੜ ਚੜ ਕੇ।
ਹਾਂ
ਕੋਈ ਗੱਲ ਨਹੀਂ, ਦੇਖਦੀ ਆ ਮੈਂ ਵੀ ਫਿਰ ਕਿਵੇਂ ਹੁੰਦਾ ਰਿਸ਼ਤਾ ਇਹਨਾਂ ਦਾ। ਆਪ ਉਹ ਮੇਲਣ ਬਣ ਰਹੀ ਹੈਗੀ, ਕੋਈ ਬੁਲਾਉਂਦਾ ਨਹੀਂ ਚਲਾਉਂਦਾ ਨਹੀਂ ਹੈਗਾ।
ਪੈਂਦੀ ਐ, ਰਿਸ਼ਤਾ ਕੀ ਲੈ ਕੇ ਵਾਗੀ ਆਏ ਆ ਵੀ ਮੇਰੇ ਕੱਲੀ ਦੀ ਮੁੱਠੀ 'ਚ ਰਹੇ ਸਭ ਕੁਛ। ਬੇਈਮਾਨ ਦੀ ਧੀ।
ਇੱਧਰੋਂ ਸਤਿ ਸ਼੍ਰੀ ਅਕਾਲ ਤਾਈ।
ਅੱਸੀ ਕਾ ਪੁੱਤ, ਕਿਵੇਂ
ਵਧੀਆ ਤਾਈ ਵਧੀਆ। ਕਿਵੇਂ ਆ ਰਹੀ ਹੈ ਇੱਧਰੋਂ ਬੋਲਦੀ ਜੀ?
ਵੇ? ਕੀ ਬੋਲਦੀ ਆ? ਤੇਰੀ ਭਰਜਾਈ ਨੇ ਕੌਫੀ ਪਿਆ ਕੇ ਤੋਰੀ ਐ।
ਕੀ ਹੋ ਗਿਆ?
ਮੇਰੀ ਗੱਲ ਸੁਣ ਪੁੱਤ, ਮੈਨੂੰ ਤਾਂ ਤੁਹਾਡੇ ਤੇ ਫੇਰ ਵੀ ਤਰਸ ਆਉਂਦਾ ਹੈ, ਤੇਰੀ ਮਾਂ ਮੇਰੀ ਸਹੇਲੀ ਤੀ।
ਹਾਂ। ਅੱਛਾ।
ਮ- ਹਾਂ, ਮੈਨੂੰ ਤਾਂ ਚੱਲ ਮੇਰੇ ਪੇਕੀ ਦੋ ਕੁੜੀਆਂ ਤੀ, ਮੈਂ ਨਾ ਢਿੱਡ ਮੱਚਦਾ ਸੋਨੂੰ ਦੇਖ ਕੇ।
ਅੱਛਾ ਤਾਈ। ਅੱਛਾ।
ਉਹ ਮੈਂ ਤੇਰੀ ਭਰਜਾਈ ਕੋਲੇ ਵਗ ਗਈ, ਮੈਂ ਕਿਹਾ ਚੱਲ ਮੁੰਡਿਆਂ ਨੂੰ ਦੋਨਾਂ ਨੂੰ ਰਿਸ਼ਤਾ ਕਰਾ ਦਾਣੀ ਆ।
ਇਹ ਤਾਂ ਹੈਗਾ ਤਾਈ।
ਉਹ ਤਾਂ ਮੇਰੇ ਆ ਸੂਈ ਕੁੱਤੀ ਮਾਊ ਮਗਰ ਪਈ ਮੇਰੇ।
ਭਲਾ ਤਾਈ ਉਹ ਚਾਹੂਗੀ ਵੀ ਮੇਰਾ ਰਿਸ਼ਤਾ ਹੋ ਜੇ ਹੈ ਨਾ, ਮੇਰਾ ਭਾਈ ਚਾਹੇ ਉਹ ਤਾਂ ਲਿਆਇਆ, ਹੁਣ ਅਸੀਂ ਤਾਂ ਦੋਵੇਂ ਫਿਰਦੇ ਆਂਗੇ ਠੇਡੇ ਖਾਂਦੇ।
ਵੇ ਭਾਈ ਦਾ ਤਾਂ ਮੱਚਦਾ, ਭਰਜਾਈ ਦਾ ਨਹੀਂ ਮੱਚਦਾ, ਕਿ ਭਰਜਾਈ ਨੂੰ ਲਾਲਚ ਹੈ, ਦਸ ਕਿੱਲਿਆਂ ਦੀ ਮਾਲਕਣ ਹੈ।
ਉਹੀ ਤਾਂ ਚੱਕਰ ਆ ਤਾਈ। ਤੂੰ ਐ ਕਰ, ਕੁੜੀ ਦੇਖ, ਵਿਆਹ ਤਾਂ ਆਪੇ ਕਰਾ ਲਾਂਗੇ ਆਪਾਂ।
ਮੇਰੀ ਗੱਲ ਸੁਣ ਲੈ, ਕੁੜੀਆਂ ਤਾਂ ਮੈਂ ਦੋ ਦੇਖ ਰੱਖੀਆਂ ਨੇ, ਵਿਆਹ ਕੇ ਵੀ ਛੱਡੂ, ਕਿੰਨਾ ਮਰਜ਼ੀ ਜ਼ੋਰ ਲਾ ਲੇ, ਪਰ ਸੋਨੂੰ ਵਿਆਹ ਕੇ ਛੱਡੂ।
ਅੱਛਾ। ਮੈਂ ਮੈਂ ਤੈਨੂੰ ਤਾਈ ਇੱਕ ਹੋਰ ਗੱਲ ਦੱਸਦਾ, ਤੂੰ ਛੋਟੇ ਨੂੰ ਤਾਂ ਰਹਿਣ ਦੇ, ਜੇ ਉਹ ਵੀ ਵਿਆਹ ਹੈਗਾ ਪੰਜ ਕਿੱਲੇ ਉਹਦੇ, ਉਹਨੂੰ ਤਾਂ ਕਮਾਇਆ ਹੀ ਫਰੀ ਜਾਣ ਦੇ ਮੈਨੂੰ ਲੱਗਦਾ।
ਹਾਂ ਵੇ ਤੂੰ ਤਾਂ ਆਪ ਭਰਜਾਈ ਵਰਗਾ ਲਾਲਚੀ ਐ, ਤੂੰ ਉਹਦੇ ਕੰਨੀ ਵੀ ਸੋਚ ਕੁਛ।
ਇਹ ਉਹਦੇ ਕੰਨੀ ਕੀ ਸੋਚਿਆ ਤਾਈ, ਉਹਨੂੰ ਤਾਂ ਬਸ ਐ ਹੁਣ ਹੀ ਫਰੀ ਜਾਊਗਾ, ਉਹਨੂੰ ਆਪਾਂ ਹੀ ਸਾਰ ਲਾਂਗੇ, ਉਹਨੂੰ ਕਹਿ ਦਾਂਗੇ ਵੀ ਭਾਈ ਤੂੰ ਦਸ ਕਿੱਲੇ ਆਪੇ ਨਾਲ ਲਵਾ ਦੂੰ ਮੈਂ ਆਪਦੇ।
ਹਾਂ ਹਾਂ ਵੇ ਮੇਰੀ ਗੱਲ ਸੁਣ ਲਾ, ਉਹ ਤੇਰੇ ਕੋਲੇ ਤੇਰੇ ਭਾਈ ਦਾ ਕੁਛ ਨਹੀਂ ਆਉਣ ਦਿੰਦੀ, ਉਹ ਬਹੁਤ ਚੜਾਲਤੀ ਨਹੀਂ ਹੈ।
ਉਹ ਤਾਂ ਮੈਂ ਆਪੇ ਸਾਂਭ ਲੂ, ਤੂੰ ਉਹਦਾ ਨਾ ਕਰਾਈ, ਉਹਨੂੰ ਤਾਂ ਰਹਿਣ ਦੇ ਹਜੇ।
ਚੱਲ ਫਿਰ ਮੇਰੀ ਗੱਲ ਸੁਣ ਲਾ, ਕਰਾ, ਮੇਰੀ ਗੱਲ ਸੁਣ ਲਾ, ਰਿਸ਼ਤਾ ਤਾਂ ਕਰਾ ਦੂੰ ਦੋਨਾਂ ਨੂੰ, ਪਰ ਮੈਂ ਤਾਂ ਨਗਦ ਕੈਸ਼ ਲੈਣੀ ਹੁੰਦੀ ਆ।
ਹਾਂ ਠੀਕ ਆ ਤਾਈ।
ਤੈਨੂੰ ਪਤਾ ਮੇਰਾ ਬਿਜ਼ਨਸ ਹੀ ਇਹ ਆ, ਹੁਣ ਮਾੜਾ ਜਿਹਾ ਠੱਪ ਜਾ ਹੋ ਗਿਆ ਤੇ ਮੰਦਾ ਪੈ ਗਿਆ, ਚੱਲ ਹੁਣ ਫੇਰ ਪਰਮਾਤਮਾ ਨੇ ਤੋਰਤਾ।
ਤਾਈ ਕੈਸ਼ ਤਾਂ ਦੇਖ, ਮੇਰੀ ਗੱਲ ਸੁਣ ਲਾ, ਜਦੋਂ ਸ਼ਗਨ ਪੈ ਗਿਆ ਤੈਨੂੰ ਉਹਦੀ ਅੱਧੇ ਤਾਂ ਦੇ ਦੂੰ ਪਹਿਲਾਂ, ਅੱਧੇ ਦੇ ਦੂੰ ਬਾਅਦ ਚੋਂ।
ਹਾਂ ਬਸ ਠੀਕ ਹੈ, ਠੀਕ ਆ, ਐ ਤਾਂ ਮੈਂ ਵੀ ਨਹੀਂ ਭੱਜਦੀ ਪੁੱਤ, ਤੁਸੀਂ ਮੇਰੇ ਜਵਾਕ ਹੋ।
ਹਾਂ ਬਸ, ਪਰ ਤੂੰ ਛੋਟੇ ਦਾ ਨਾ ਕਰਾਈ।
ਚੱਲ ਠੀਕ ਹੈ ਪੁੱਤ। ਵੇ ਤੂੰ ਵੀ ਇਹੋ ਜਿਹਾ ਜੀ ਭਰਜਾਈ ਵਰਗਾ।
ਇਹ ਐ ਨਾ ਕਰ, ਤੂੰ ਦਸ ਰੁਪਏ ਵੱਧ ਲੈ ਲਈ ਤਾਈ।
ਹਾਂ ਦੇਖ ਲਾ
ਮੈਨੂੰ ਲੱਗਦਾ ਤਾਈ ਵੀ ਕਰੂਗੀ, ਇਹਦਾ ਨਹੀਂ ਹਟਦੀ।
ਕਿੱਡੇ ਲਾ।
ਲੈ ਉਹ ਤਾਈ ਕਿਵੇਂ ਆਉਂਦੀ ਆ ਆਪਣੇ ਘਰੋਂ ਬੋਲਦੀ, ਮੈਨੂੰ ਲੱਗਦਾ ਇਹਦੇ ਵੀ ਖੰਡ ਪਾ ਕੇ ਤੋਰੀ ਹੋਣੀ। ਠੀਕ ਆ ਤਾਈ?
ਵੇ ਠੀਕ ਐ, ਮੈਂ ਕਿਹਾ- ਮੈਂ ਤਾਂ ਐ ਕਹਿੰਦੀ ਵੀ ਕਿੰਨਾ ਕਲਯੁੱਗ ਆ, ਹੱਥ ਨੂੰ ਹੱਥ ਖਾਈ ਜਾਂਦਾ ਹੈ।
ਕੀ ਹੋ ਗਿਆ ਤਾਈ?
ਵੇ ਮੈਂ ਕੀ ਦੱਸਾਂ, ਉਹ ਪਹਿਲਾਂ ਤਾਂ ਤੁਹਾਡੀ ਉਹ ਚੰਡੇਲ ਕੋਲੇ ਗਈ ਸੀ, ਮੇਰਾ ਢਿੱਡ ਮੱਚਦਾ, ਮੈਂ ਕਿਹਾ ਦੋਨੇ ਮੁੰਡੇ ਕੁਮਾਰੇ ਫਿਰਦੇ ਨੇ, ਰਿਸ਼ਤਾ ਕਰਾਵਾਂ।
ਹੂੰ,
ਪਹਿਲਾਂ ਤਾਂ ਉਹ ਤੋਂ ਛਿੱਤਰ ਖਾ ਕੇ ਨਾ ਚਾਹ ਨਾ ਪਾਣੀ, ਆਹ ਰਾਤ ਤੁਹਾਡਾ ਉਹ ਮਿਲ ਗਿਆ ਬੱਡੜ, ਉਹਨੂੰ ਕਿਹਾ ਮੈਂ ਚੱਲ ਮੈਂ ਤੁਹਾਨੂੰ ਦੋਨੇ ਭਾਈਆਂ ਨੂੰ ਰਿਸ਼ਤਾ ਕਰਾ ਦੇਣੀ ਐ, ਉਹ ਕਹਿੰਦਾ ਮੈਨੂੰ ਹੀ ਕਰਾ ਦੇ, ਉਹਨੂੰ ਫਿਰਦਾ ਰਹਿੰਦੇ ਧੱਕੇ ਖਾਂਦਾ।
ਸਾਡੇ ਵਾਲਾ ਵੱਡੜ ਕਹਿੰਦਾ
ਹਾਂ, ਤੁਹਾਡੇ ਵਾਲਾ ਵੱਡਾ ਕਹਿੰਦਾ ਮੈਨੂੰ।
ਇਹ ਸਾਲੇ ਮੇਰੀ ਪੈਰ ਬਾਹੁਣ ਲੱਗ ਗਏ ਸਾਰੀ।
ਵੇ ਭਾਈ ਤੁਹਾਡਾ ਤਾਂ ਘਰ ਦਾ ਕੰਮ ਬਹੁਤ ਖਰਾਬ ਆ ਸੱਚੀ, ਜੇ ਤੇਰੇ ਮਾਂ ਪਿਓ ਹੁੰਦੇ ਤੁਹਾਡੇ ਘਰ ਦਾ ਇਹ ਕੰਮ ਨਾ ਨਹੀਂ ਸੀ ਹੋਣਾ।
ਫਿਰ ਹੁਣ ਤਾਈ ਕੀ ਕਹਿੰਦੀ ਮੇਰੀ ਭਰਜਾਈ ਵੀ ਕਰਾ ਦੇ ਰਿਸ਼ਤਾ?
ਉਹ ਤਾਂ ਮੁੱਕਰ ਗਈ, ਉਹ ਤਾਂ ਚਿੱਟਾ ਜਵਾਬ ਦਿੰਦੀ ਆ, ਉਹ ਤਾਂ ਮੇਰੇ ਛਿੱਤਰ ਮਾਰ ਕੇ ਕੱਢਿਆ ਉਹਨੇ ਤਾਂ ਮੈਨੂੰ।
ਉਹ ਤਾਂ ਆਈਆਂ ਤਾਈ, ਉਹਦਾ ਸਿਰੇ ਦੀ ਕੰਜਰੀ ਹੈਗੀ, ਉਹੀ ਨਹੀਂ ਹੋਣ ਦਿੰਦੀ ਸਾਡਾ। ਨਹੀਂ ਹੁਣ ਨੂੰ ਤਾਂ ਸਾਡਾ ਹੋ ਜਾਂਦਾ ਕਦੋਂ ਦਾ।
ਉਹ ਤਾਂ ਮੈਂ ਦੇਖਿਆ ਹੀ ਪੁੱਤ, ਇੰਨੀ ਨੀ ਜ਼ਮੀਨ ਤਾਂ ਅੱਜ ਕੱਲ ਕਿਸੇ ਵੱਡੇ ਸਰਦਾਰ ਨੂੰ ਨਹੀਂ, ਪੰਜ ਪੰਜ ਕਿੱਲਿਆਂ ਦੇ ਮਾਲਕ ਹੋ ਤੁਸੀਂ, ਤਾਈਓ ਤਾਂ ਤੁਸੀਂ ਐਂ ਫਿਰਦੇ ਹੋ, ਉਹੀ ਨਹੀਂ ਹੋਣ ਦਿੰਦੀ ਤੁਹਾਨੂੰ।
ਕੋਈ ਨਹੀਂ ਤਾਈ, ਆ ਮੈਂ ਲਾਉਣਾ ਘੋਟਾ ਲਾ ਕੇ ਜਾ ਕੇ ਸਾਰਿਆਂ ਦੇ।
ਚੱਲ ਪੁੱਤ, ਕੋਟਾ ਤਾਂ ਤੈਂ ਕਾਹਨੂੰ ਲਾਉਣਾ, ਮੇਰੀ ਗੱਲ ਸੁਣ ਲੈ, ਹੈਗੀਆਂ ਨੇ ਮੇਰੇ ਪੇਕੀ ਦੋ ਕੁੜੀਆਂ, ਕਿੰਨਾ ਮਰਜ਼ੀ ਜ਼ੋਰ ਲਾ ਲੈ ਮਾਂ ਦੀ ਧੀ, ਤੁਹਾਨੂੰ ਦੋਨਾਂ ਨੂੰ ਰਿਸ਼ਤਾ ਕਰਾ ਕੇ ਛੱਡੂ।
ਕਰਾ ਦੇ ਤਾਈ ਚੱਲ।
ਹਾਂ, ਪਰ ਪੁੱਤ ਮੇਰੀ ਇੱਕ ਗੱਲ ਸੁਣ ਲੈ, ਤੈਨੂੰ ਪਤਾ ਮੇਰਾ ਤੇ ਇਹੀ ਬਿਜ਼ਨਸ ਹੈ, ਹੋਰ ਤਾਂ ਮੇਰੇ ਕੋਈ ਕਮਾਈ ਤਮਾਈ ਨਹੀਂ।
ਹਾਂ ਹਾਂ ਕੋਈ ਨਹੀਂ ਤਾਈ, ਤੇਰੀ ਝੋਲੀ ਭਰ ਕੇ ਤੋਰ ਦੂੰਗਾ, ਤੂੰ ਰਿਸ਼ਤਾ ਕਰਾ ਦੇ ਸਾਡੇ ਦੋਨੇ ਭਾਈਆਂ ਦਾ।
ਹਾਂ, ਮੇਰਾ ਮਾਣ ਕਰਦੀ ਮੇਰਾ ਪੁੱਤ ਬਣ ਕੇ। ਠੀਕ ਹੈ ਠੀਕ ਹੈ ਪੁੱਤ, ਬਸ ਕੋਈ ਨਾ ਕੋਈ ਨਾ ਪੁੱਤ, ਕੋਈ ਨਾ, ਬਸ ਉਹਦਾ ਨਾ ਕੋਈ ਨਾ, ਉਹ ਤਾਂ ਕਿੰਨਾ ਮਰਜ਼ੀ ਰੋਕੇ, ਦੋਨਾਂ ਨੂੰ ਇਕੱਠਿਆਂ ਨੂੰ ਕਰਾਉ, ਦੋਨੇ ਸਕੀਆਂ ਭੈਣਾਂ ਨੇ।
ਉਹਦਾ ਵੀ ਕਰਾ ਦੀ ਤਾਈ ਵੱਡੜ ਦਾ। ਚੱਲ ਦਾਦੀ ਚੰਗਾ ਤਾਈ ਫਿਰ ਚਾਚੂ ਆ ਜਾ, ਮੈਂ ਕਰਕੇ ਦੇ ਦਾ ਨਾ।
ਕੋਈ ਨਾ ਕੋਈ ਨਾ ਕੋਈ ਨਾ, ਚੰਗਾ ਚੰਗਾ ਪੁੱਤ ਮੇਰਾ, ਬਸ ਕੋਈ ਨਾ, ਜੀ ਆਉਂਦਾ ਰਹਿ ਪੁੱਤ, ਹੁਣ ਤਾਂ ਜਿੱਦੇ ਨਾ ਰਿਸ਼ਤਾ ਗੋਦੀ ਪੀ ਕੇ ਜਾਉ।
ਇਹਨੂੰ ਮੈਂ ਪੁੱਛਣ ਦੇ ਉਹ ਜਾ ਕੇ ਇਹਨੂੰ, ਇਹ ਨਹੀਂ ਕੰਜਰੀ ਤੀਵੀਂ ਹੋਣ ਦਿੰਦੀ ਸਾਡਾ ਸਾਕ। ਆ ਲੱਗ ਰਿਹਾ ਵੱਡੜ ਤਾਂ। ਉਹ ਬਾਈ,
ਆ ਗਿਆ ਤੂੰ ਓਏ?
ਉਹ ਮੈਂ ਕਿੱਥੇ ਮਰਨਾ ਹੋ ਰਹੀ ਆ ਮੈਂ ਤਾਂ। ਤੈਨੂੰ ਪਤਾ ਕਿਸੇ ਗੱਲ ਦਾ?
ਕੀ ਓਏ?
ਆ ਤਾਈ ਆਈ ਦੀ ਅੱਜ, ਆ ਆਪਣੇ ਵਾਲੀ ਨੇ ਲੜ ਕੇ ਭੇਜਤੀ, ਆਪਣਾ ਰਿਸ਼ਤਾ ਲੈ ਕੇ ਆਈ ਤੀ ਦੋਨਾਂ ਦਾ ਉਹ।
ਲੈ ਇਹ ਤਾਂ ਬਹੁਤ ਮਾੜੀ ਕਰੀ ਆ ਯਾਰ ਇਹਨੇ ਫਿਰ।
ਹੋਰ ਨਾ ਤੂੰ ਵੀ ਕੰਜਰੇ ਹੈਗਾ ਸਾਲਿਆ। ਉਹ ਮੈਨੂੰ ਦੱਸ ਕੇ ਗਈ ਆ, ਕਹਿੰਦੀ ਛੋਡੇ ਵਾਲਾ ਵੱਡੜ ਵੀ ਕਹਿੰਦਾ ਸੀ ਵੀ ਛੋਟੇ ਦਾ ਨਾ ਕਰਾਈ।
ਉਹ ਮੈਂ ਕਾਹਨੂੰ ਕਿਹਾ, ਮੈਂ ਤਾਂ ਐ ਕਿਹਾ ਸੀ ਮੈਂ ਚੱਲ ਜਵਾਕ ਆ ਹਜੇ ਉਹਦੀ ਹੱਸਣ ਖੇਡਣ ਵਾਲੀ ਉਮਰ ਆ।
ਹੋਰ ਹੋਰ ਮੈਂ ਤਾਂ ਦੁੱਧ ਪੀਣਾ ਹਲੇ, ਤੂੰ ਵੀ ਉਹਦੇ ਨਾਲ ਦੀ ਹੋ ਰਿਹਾ ਕੰਜਰਾ ਤੂੰ ਵੀ ਪੂਰਾ।
ਹੋਰ ਉਹ ਕਾਹਨੂੰ ਕੰਜਰ ਆ ਮੈਂ, ਤੂੰ ਹੁਣ ਉਰੇ ਬਾਹਰ ਭੱਗ ਜਾਨਾਗਾ, ਜੇ ਉਹ ਆ ਗਈ ਤੈਨੂੰ ਕਿਧਰੇ ਨਹੀਂ ਉਹਨੇ ਜਾਣ ਦੇਣਾ। ਹੁਣ ਤਾਂ ਤੂੰ ਐਸ਼ ਕਰ ਰਿਹਾਗਾ।
ਤੂੰ ਐ ਕਰ ਫਿਰ, ਮੇਰੇ ਵਾਲੀ ਐਸ਼ ਤੂੰ ਕਰ, ਮੈਨੂੰ ਕਰਾਉਣ ਦੇ ਵਿਆਹ।
ਹਾਂ ਵਿਆਹ ਨਾ ਕਰਾ ਓਏ, ਆ ਆਪਣੇ ਵਾਲਾ ਦੇਖ ਲਾ ਉਹ ਪਿਆਗਾ, ਉਹਦੇ ਮੂਹਰੇ ਬੋਲਣ ਜੋਗਰਾ ਵੀ ਨਹੀਂ ਹੈਗਾ।
ਬਾਈ ਮੈਂ ਤਾਂ ਚੁੱਪੇ ਠੀਕ ਆ, ਮੈਂ ਤਾਂ ਕਰਾਉਂਗਾ ਵਿਆਹ। ਜੇ ਹੁਣ ਉਹਨੂੰ ਕਿਹਾਗਾ ਵੀ ਇਹਦਾ ਨਾ ਕਰਾਈ ਰਿਸ਼ਤਾ, ਤੇਰੀ ਮੈਂ ਤੋੜੂੰ ਲੱਤ।
ਉਹ ਮੈਂ ਨਹੀਂ ਕਹਿੰਦਾ ਓਏ, ਤੂੰ ਵੀ ਉਹਦੇ ਮਗਰ ਲੱਗ ਰਿਹਾ, ਕੂੜੇ ਖਾ ਲਾ ਜਾ ਕੇ, ਨਾਲੇ ਤੱਤੇ ਪਏ ਨੇ।
ਤੂੰ ਮੇਰੀ ਗੱਲ ਸੁਣ, ਉਹਦਾ ਖਵਾਈ ਖੜੀ ਆ ਪੂਰੇ, ਤੇ ਆਪਾਂ ਉਹਨੂੰ ਪੁੱਛਦੇ ਆਂ ਵੀ ਤੇਰਾ ਕੀ ਦੱਬ ਲਿਆ ਸੀ।
ਹਾਂ ਹਾਂ ਚੱਲੀਏ।
ਆ ਜਾ ਇਹ, ਚਲੋ ਉਹ ਕੀ ਕਰੂਗਾ ਆਪਣਾ, ਆ ਜਾ ਤੂੰ, ਦੋ ਥਾਪੜੇ ਉਹਦੇ ਮਾਰਾਂਗੇ ਆਪਾਂ।
ਉਹ ਤਾਂ ਨਹੀਂ ਹੈਗਾ ਘਰੇ? ਆ ਦੇਖ ਲੈ ਸਾਲਾ ਨਰਮਾ ਗੁੱਡ ਰਿਹਾ ਦੀ, ਐ ਵੀ ਨਹੀਂ ਹੋਇਆ ਵੀ ਮੈਂ ਪਾਣੀ ਦਾ ਗਲਾਸ ਹੀ ਫੜਾਇਆ।
ਆ ਜਾ ਆ ਜਾ, ਕਿਧਰੇ ਨਹੀਂ ਮਰਦਾ ਤੂੰ ਪਾਣੀ ਬਿਨਾ।
ਮੈਂ ਤਾਂ ਕਿੱਥੇ ਮਰਦਾ, ਵਿਆਹ ਕਰਾ ਕੇ ਮਰੂੰ।
ਨਾ ਤਾਈ ਆਈ ਤੀ ਤਾਂ ਉਹਨੂੰ ਕੀ ਕਹੇਗਾ?
ਬੇ ਮੈਂ ਕੀ ਕਹਿਣਾ, ਤੂੰ ਉਈਓ ਬੋਲੀ ਜਾਨਾਗਾ।
ਬੋਲੀ ਕੀ ਜਾਨਾ, ਦੱਸ ਕੇ ਗਈ ਆ ਸਾਨੂੰ ਸਾਰਾ ਕੁਝ। ਉਹ ਰਿਸ਼ਤਾ ਲੈ ਕੇ ਆਈ ਤੀ ਸਾਡੇ ਦੋਨੇ ਭਾਈਆਂ ਦਾ, ਤੈਂ ਭਾਨੀ ਮਾਰੀ ਹੈਗੀ।
ਨਾ ਕੀ ਦੱਸ ਕੀ ਤੈਨੂੰ ਦੱਸੀ? ਅੱਛਾ, ਹੁਣ ਤੁਹਾਡੇ ਕੋਲੇ ਵੀ ਪਹੁੰਚ ਗਈ ਉਹ ਹੈ, ਪੰਜ ਸੱਤ ਵਾਧੇ ਲਾ ਕੇ ਗਈਆਂ ਹੋਣਗੀਆਂ। ਗੱਲ ਵੀ ਪਤਾ ਵੀ ਕੀ ਹੋਈ ਹੈ ਕੀ ਨਾ, ਆਨਸਰ ਲੱਗ ਗਿਆ ਮੈਨੂੰ ਬੋਲਣ ਚਾਰੇ ਪੈਰ ਚੱਕ ਕੇ।
ਮੈਨੂੰ ਪਤਾ ਤੂੰ ਹੀ ਨਹੀਂ ਸਾਡਾ ਰਿਸ਼ਤਾ ਹੋਣ ਦਿੰਦੀ, ਹੁਣ ਨੂੰ ਤਾਂ ਕਦੋਂ ਦਾ ਹੋ ਜਾਂਦਾ।
ਦੇਖ ਸਿੱਧੀ ਜੀ ਗੱਲ ਆ, ਉਹ ਮੇਰੇ ਲਈ ਆਈ, ਮੈਂ ਨਹੀਂ ਮੁੱਕਰਦੀ ਹੈਗੀ, ਠੀਕ ਆ? ਮੈਨੂੰ ਕਹਿੰਦੀ ਆ ਕਿ ਮੈਂ ਰਿਸ਼ਤਾ ਕਰਾਉਣਾਗਾ, ਮੈਂ ਕਿਹਾ ਚੱਲ ਭਾਈ ਵਧੀਆ ਗੱਲ ਆ ਵੀ ਸਾਡਾ ਘਰ ਵਸਦਾ ਹੋ ਜਾਊਗਾ, ਨਾਲੇ ਵੀ ਚੱਲ ਦੇਲੀ ਵਾਜੂਗੀ ਸਾਡੀ। ਮੈਂ ਤਾਂ ਖੁਦ ਕਹਿੰਦੀ ਹੈਗੀ, ਨਾਲੇ ਮੈਨੂੰ ਸਹਾਰਾ ਲੱਗੂਗਾ ਵੀ ਕਰਾ ਦੇ ਭਾਈ ਰਿਸ਼ਤਾ। ਜਦ ਉਹਨੇ ਦੱਸਿਆ ਇਹ ਜਿਹੀ ਖਿੜੀਆਂ ਹੋਈਆਂ ਤੀਵੀਆਂ ਨੇ ਤਾਂ ਰਹੇ ਰੱਬ ਦਾ ਨਾ, ਮੈਂ ਇਹ ਜਿਹੇ ਤਾਂ ਕੀ ਕਰਾਉਣਾ, ਨਾਲੇ ਆਪਣੇ ਘਰ ਬਸਾਉਣਾ ਆਪਦਾ ਉਜਾੜਨਾ ਥੋੜੀ ਹੈਗਾ।
ਉਹ ਤੂੰ ਬੱਸ ਕਰ, ਤੂੰ ਕਿਹੜਾ ਘੱਟ ਖਿੜੀ ਹੋਈਆਂਗੀ ਜਿਹੜੀਆਂ ਉਹ ਖਿੜੀਆਂ ਹੋਈਆਂ ਹੋਣਗੀਆਂ।
ਆਹ ਦੇਖ ਲਾ।
ਨਾ ਹੁਣ ਇਹਨੂੰ ਕੀ ਸਮਝਾਵਾਂ? ਤਾਈ ਤਾਂ ਮੈਨੂੰ ਵੀ ਕਹੇਗੀ ਤੀਗੀ ਹੈ, ਤੂੰ ਉਹਨੂੰ ਜਾਣ ਜਾਣ ਕੇ ਉਹਨੂੰ ਕਹਿਤਾ ਵੀ ਸਾਡੇ ਹੱਥੋਂ ਜ਼ਮੀਨ ਵਗ ਜੂਗੀ, ਐ ਵਗ ਜੂਗੀ। ਤਾਈ ਤਾਂ ਸਮਾਂ ਹੀ ਸਾਡਾ ਫਾਇਦਾ ਸੋਚਦੀ ਆ।
ਵੇ ਮੈਨੂੰ ਜਿੱਥੇ ਮਰਜ਼ੀ ਨੇਮ ਚੁਕਾ ਲਓ, ਜੇ ਮੈਂ ਜ਼ਮੀਨ ਦੀ ਗੱਲ ਵੀ ਕਰੀ ਹੋਵੇ।
ਹੁਣ ਫਿਰ ਕਾਹਤੋਂ ਨਹੀਂ ਹੋਣ ਦਿੰਦੀ ਰਿਸ਼ਤਾ ਤੂੰ ਸਾਡਾ?
ਦੇਖ ਰਿਸ਼ਤਾ ਮ- ਮੈਨੂੰ ਕੀ ਆ, ਮੈਂ ਤਾਂ ਤੁਹਾਡੇ ਲਈ ਚੱਜ ਦੀ ਲੈ ਕੇ ਆਉਂਗੀ ਕੁੜੀ, ਠੀਕ ਆ, ਜਿਹੜੀ ਤੁਹਾਡੇ
ਚੱਜ ਚੁੱਜ ਦੀ ਤਾਂ ਇਹਨੂੰ ਲੈ ਦੀ ਜਿਹੜਾ ਹੁੰਦਾ ਸਾਕ, ਮੈਨੂੰ ਕਰਾ ਲੈਣ ਦੇ ਤਾਈ ਨੂੰ ਕਹਿ ਕੇ, ਨਾਲੇ ਮੈਂ ਤੜਕੀ ਵੀ ਜਾ ਕੇ ਆਇਆਗਾ।
ਮੈਨੂੰ ਪਤਾ ਦੀ ਤੂੰ ਵੀ ਕੰਜਰਾਂਗਾ, ਇਹਦੇ ਨਾਲ ਹੀ ਰਲਿਆ ਹੋਇਆ, ਮੇਰਾ ਵੀ ਨਹੀਂ ਹੋਣ ਦਿੰਦਾ ਤੂੰ।
ਉਹ ਤੂੰ ਬੋਲਣਾ ਸਿੱਖ ਓਏ ਪਹਿਲਾਂ, ਕੰਜਰ ਕੀ ਹੁੰਦਾਗਾ।
ਕਰ ਲੋ ਭਲਾ ਕਿਸੇ ਦਾ।
ਚੱਲ ਚੱਲ, ਇਹ ਨਹੀਂ ਆਪਣਾ ਹੋਣ ਦਿੰਦੀ, ਆਪਾਂ ਤਾਂ ਤਾਈ ਦੀ ਲੜ ਲੱਗਦੇ ਆ ਜਾ ਕੇ।
ਚੱਲ ਚੱਲ,
ਵੇ ਗੱਲ ਸੁਣ ਵੇ ਮੇਰੀ,
ਚੱਲ ਉਹ ਤੂੰ ਬੱਸ ਕਰ।
ਬਸ ਰਹਿਣ ਦੇ ਤੂੰ ਹੁਣ।
ਪਹਿਲਾਂ ਮੇਰੀ ਗੱਲ ਸੁਣ, ਜੇ ਤਾਈ ਇੰਨੀ ਚੱਜ ਦੀ ਹੁੰਦੀ ਆਪਦੇ ਮੁੰਡੇ ਨੂੰ ਕਰਾਉਂਦੀ ਸਾਕ।
ਤਾਂ ਤਾਂ ਕਰਾ ਲੋਗੇ, ਉਹ ਤਾਂ ਵਧੀਆ ਹੀ ਕਰਾਊਗੀ।
ਓਏ ਆ ਜਾ ਹੁਣ ਤੂੰ ਤੂੰ ਦੱਸ।
ਕਰਾਓ।